ਬੇਬੇ, ਸਾਰਿਆਂ ਕੋਲੇ ਗੱਡੀਆਂ ਐ, ਮੇਰੇ ਕੋਲ ਇਕੱਲੇ ਕੋਲ ਉਹੀ ਟੁੱਟਿਆ ਜਿਹਾ ਮੋਟਰਸਾਈਕਲ ਹੈ। ਐਤਕੀ ਮੈਨੂੰ ਵੀ ਗੱਡੀ ਲੈ ਕੇ ਦੇ।
ਵੇ ਪੁੱਤ ਕੋਈ ਨਹੀਂ, ਐਤਕੀ ਝੋਨਾ ਵਧੀਆ ਹੋ ਜੇ, ਮਹਾਰਾਜ ਸੁੱਖ ਰੱਖੇ, ਝੋਨਾ ਵੱਢ ਕੇ ਪਹਿਲਾਂ ਤੈਨੂੰ ਹੀ ਗੱਡੀ ਲੈ ਕੇ ਦਊਂ। ਵੇ ਤੂੰ ਸਾਡੀਆਂ ਕੀ ਇੱਥੇ ਗੱਲਾਂ ਸੁਣਨ ਆ ਕੇ ਬਹਿ ਜਾਣਾ? ਤੂੰ ਕੋਈ ਉਧਰ ਪੱਠੇ ਪੁੱਠੇ ਪਾ ਲਾ, ਕੋਈ ਕੰਮ ਧੰਦਾ ਕਰ ਲਿਆ ਕਰ, ਵਿੱਚ ਆ ਕੇ ਫਸ ਕੇ ਬੈਠ ਜੂਗਾ।
ਤੈਨੂੰ ਮਾੜੀ ਮੋਟੀ ਅਕਲ ਸਿਖਾਇਆ ਕਰ ਨਾ ਬੇਬੇ।
ਵੇ ਕੀ ਕਰਾਂ ਮੈਂ, ਬਥੇਰਾ ਇਹਦਾ ਹਜਾ ਲਾਉਂਦੀ, ਨਹੀਂ ਸਮਝਦਾ।
ਚੱਲ ਬੇਬੇ, ਐਤਕੀ ਲੈ ਦੇ ਗੱਡੀ ਫਿਰ ਮੈਨੂੰ।
ਹਾਂ ਪੁੱਤ ਕੋਈ ਗੱਲ ਨਹੀਂ, ਝੋਨਾ ਵਧੀਆ ਹੋ ਜੇ, ਤੇਰੇ ਨਾਲ ਮੇਰਾ ਵਾਅਦਾ, ਤੈਨੂੰ ਗੱਡੀ ਲੈ ਕੇ ਦਊਂ ਐਤਕੀ।
ਚੱਲ ਠੀਕ ਹੈ, ਮੈਂ ਨਹਾ ਲਾਂ ਫਿਰ।
ਨਾ ਲਾ ਨਾ ਲਾ ਪੁੱਤ।
ਬੇਬੇ, ਰੋਟੀ ਲਿਆ ਦੇ ਮੈਨੂੰ, ਮੈਂ ਦੁਬਾਰਾ ਫਿਰ ਖੇਤ ਜਾਣਾ ਵਾ।
ਨਾ ਸਵੇਰੇ ਤਾਂ ਤੂੰ ਪਰੌਂਠੇ ਡੱਫ ਕੇ ਗਿਆ, ਹੁਣ ਤੈਨੂੰ ਏਡੀ ਛੇਤੀ ਭੁੱਖ ਵੀ ਲੱਗ ਗਈ?
ਬੇਬੇ, ਤੈਨੂੰ ਪਤਾ ਤਾਂ ਹੈਗਾ ਖੇਤ ਕਿੰਨਾ ਕੰਮ ਆ ਖਿੱਚਦਾ, ਦੁਬਾਰਾ ਭੁੱਖ ਲੱਗ ਹੀ ਜਾਂਦੀ ਹੈ।
ਨਾ ਖੇਤ ਕਿਹੜਾ ਤੈਨੂੰ ਹਲ ਜੋੜਿਆ ਜਿਹੜੀ ਤੈਨੂੰ ਦੁਬਾਰਾ ਭੁੱਖ ਲੱਗ ਗਈ?
ਚੱਲ ਬੇਬੇ, ਠੀਕ ਆ ਫਿਰ, ਜਾਨਾ।
ਨਾ ਚਾਦਰ ਲੈ ਕੇ ਪੈ ਗਿਆ ਉੱਤੇ ਨਵੀਂ, ਇਹ ਤਾਂ ਮੈਂ ਆਪਦੇ ਇੰਦਰ ਪੁੱਤ ਵਾਸਤੇ ਬੈੱਡ ਤੇ ਵਿਛਾਉਣ ਨੂੰ ਲਈ ਆ।
ਯਾਰ, ਮੈਂ ਤਾਂ ਕਦੇ ਬੇਬੇ ਨਾਲ ਐਂ ਕੀਤਾ ਨਹੀਂ, ਫਿਰ ਬੇਬੇ ਮੇਰੇ ਨਾਲ ਐਂ ਕਿਉਂ ਕਰਦੀ ਹੈ?
ਬੇਬੇ, ਉੱਠ ਕੇ ਬੈਠ ਉੱਪਰ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਵੇ ਹਾਂ ਦੱਸ ਕੀ ਗੱਲ ਕਰਨੀ ਹੈ ਹੁਣ, ਤੂੰ ਕੋਈ ਹੋਰ ਡਿਮਾਂਡ ਰੱਖਣੀ ਹੋਣੀ ਹੈ।
ਡਿਮਾਂਡ ਨਹੀਂ, ਮੈਨੂੰ ਨਹੀਂ ਪਤਾ, ਪਹਿਲਾਂ ਮੈਨੂੰ ਫੋਨ ਲੈ ਕੇ ਦੇ ਆਈਫੋਨ। ਸਾਰੇ ਮੁੰ ਸਾਰੇ ਮੁੰਡਿਆਂ ਕੋਲ ਆਈਫੋਨ ਆ, ਮੇਰੇ ਕੋਲ ਮੇਰੇ ਕੋਲ ਤਾਂ ਆਹੀ ਆ ਟੁੱਟਿਆ ਜਿਹਾ ਸੜਿਆ ਜਿਹਾ ਫੋਨ, ਮੈਂ ਨਹੀਂ ਇਹ ਚਲਾਉਣਾ।
ਵੇ ਪਹਿਲਾਂ ਗੱਡੀ ਤਾਂ ਲੈ ਲਾ, ਤੇਰੀਆਂ ਤਾਂ ਡਿਮਾਂਡਾਂ ਹੀ ਨਹੀਂ ਪੂਰੀਆਂ ਆਉਂਦੀਆਂ।
ਪਹਿਲਾਂ ਮੈਨੂੰ ਆਈਫੋਨ ਲੈ ਕੇ ਦੇ।
ਚੱਲ ਕੋਈ ਨਹੀਂ ਪੁੱਤ, ਕੱਲ ਨੂੰ ਲੈ ਆਈ ਜਾ ਕੇ।
ਬਸ ਮੈਨੂੰ ਨਹੀਂ ਪਤਾ, ਮੈਨੂੰ ਤਾਂ ਸਵੇਰੇ ਪੈਸੇ ਦੇ ਦੀ।
ਖੁਸ਼ ਆ? ਹੋਰ ਦੱਸ। ਕੋਈ ਨਹੀਂ, ਲੈ ਆਈ ਸਵੇਰੇ ਜਾ ਕੇ।
ਆਹ ਨਹੀਂ ਮੈਂ ਚਲਾਉਣਾ ਹੁਣ, ਪੁਰਾਣਾ ਹੋਇਆ ਪਿਆ, ਇਹਨੂੰ ਟੱਕਰਾਂ ਮਾਰ ਮਾਰ ਕੇ ਚਲਾਉਣਾ ਪੈਂਦਾ।
ਕੋਈ ਨਹੀਂ ਕੋਈ ਨਹੀਂ, ਲੈ ਆਈ ਸਵੇਰੇ।
ਚੱਲਦਾ ਹੀ ਬੜਾ ਘੈਂਟ।
ਬਾਈ ਯਾਰ, ਮਾੜਾ ਆਈਫੋਨ ਦਿਖਾਈ ਯਾਰ, ਕਿਹੋ ਜਿਹਾ ਹੁੰਦਾ ਹੈ?
ਉਹ ਚਲੋ ਭਰਾਵਾ, ਇਹ ਤੇਰੇ ਦੇਖਣ ਵਾਲੀ ਚੀਜ਼ ਥੋੜ੍ਹੀ ਹੈ।
ਅੱਛਾ ਬਾਈ।
ਹਾਂ, ਐਵੇਂ ਕੀ ਪਤਾ ਖਰਾਬ ਕਰਕੇ ਰੱਖ ਦੇਗਾ।
ਚੱਲ ਠੀਕ ਆ ਬਾਈ।
ਹੂੰ ਮੂੰਹ ਭਰ ਕੀ ਕਹਦਾ ਅਗਲਾ ਕਹਿੰਦਾ ਦਿਖਾਈ ਹੁਣ। ਪਤੰਦਰ ਨੂੰ ਐ ਨਹੀਂ ਪਤਾ ਵੀ ਲੱਖ ਰੁਪਈਆ ਹੁਣ ਹੀ ਲਾਇਆ।
ਬੇਬੇ,
ਹਾਂ ਵੇ।
ਮੈਨੂੰ ਵੀ ਲੈ ਦੋ ਬਾਈ ਨਾਲ ਦਾ ਫੋਨ।
ਵੇ ਤੂੰ ਤਾਂ ਹਰ ਚੀਜ਼ ਤੇ ਨੀਤ ਰੱਖ ਲੈਨਾ, ਪਹਿਲਾਂ ਬਾਈ ਦੇ ਮੇਚ ਦਾ ਹੋ ਤਾਂ ਜਾ। ਭਾਲਦਾ ਇਹ ਆਈਫੋਨ,
ਬੇਬੇ, ਭੂਆ ਦਾ ਫੋਨ ਆਇਆ ਸੀਗਾ।
ਹਾਂ ਪੁੱਤ। ਕੀ ਕਹਿੰਦੀ ਸੀ ਭੂਆ?
ਕਹਿੰਦੀ ਮੈਂ ਨਾ ਇੱਕ ਮਹੀਨਾ ਤੱਕ ਕੈਨੇਡਾ ਤੋਂ ਆ ਜਾਣਾ, ਤੇ ਹੋਰ ਕਹਿੰਦੇ ਸਾਰੇ ਸੁੱਖ ਸ਼ਾਂਤੀ ਹੈ? ਮੈਂ ਕਿਹਾ ਹਾਂ।
ਹੂੰ
ਤੇ ਹੁਣ ਬੇਬੇ ਐਂ ਕਰਦੇ ਹਾਂ ਆਪਾਂ, ਭੂਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਉਹਨੂੰ ਘਰੋਂ ਕੱਢ ਦਈਏ, ਨਹੀਂ ਤਾਂ ਪ੍ਰਾਪਰਟੀ ਦਾ ਸਾਰਾ ਅੱਧਾ ਹਿੱਸਾ ਉਹਨਾਂ ਨੂੰ ਦੇਣਾ ਪਊਗਾ ਆਪਾਂ ਨੂੰ।
ਹੂੰ ਗੱਲ ਤਾਂ ਤੇਰੀ ਠੀਕ ਆ ਪੁੱਤ, ਐਂ ਕਰਦੇ ਆਂ।
ਹਾਂ ਠੀਕ ਹੈ, ਚੱਲ ਫਿਰ ਕਰਦੇ ਹਾਂ ਫਿਰ ਕੋਈ ਹੱਲ।
ਹੋਰ ਠੀਕ ਆ, ਠੀਕ ਆ।
ਨਾ ਸਾਰਾ ਦਿਨ ਇੱਥੇ ਪਈ ਖਾਉਂ ਖਾਉਂ ਕਰਦੀ ਰਹਿੰਦੀ, ਕੋਈ ਚੱਜ ਦੀ ਭੋਰਾ ਦਵਾਈ ਲੈ ਆ।
ਨਹੀਂ ਪੁੱਤ, ਦਵਾਈ ਵੀ ਲਊਂਗੀ।
ਕਿੱਦੇ ਲਾਏਂਗੀ? ਨਾਲੇ ਸਾਡੇ ਜਵਾਕਾਂ ਨੂੰ ਲਾਏਂਗੀ ਇੱਥੇ ਬਿਮਾਰੀ, ਤੈਨੂੰ ਤਾਂ ਲੱਗੀ ਪਈ ਆ ਬਿਮਾਰੀ।
ਮੈਨੂੰ ਕਿਹੜਾ ਠੰਡਾ ਕੱਢਦਾ ਮੇਰਾ ਜੀ ਕਰਦਾ ਹੈ।
ਸਾਰਾ ਦਿਨ ਖਾਉਂ ਖਾਉਂ ਕਰਦੀ ਰਹਿੰਦੀ ਆ। ਗੱਲ ਸੁਣੋ ਜੀ ਮੇਰੀ, ਉਹ ਆਪਦੀ ਮਾਂ ਦਾ ਨਾ ਕੋਈ ਹੱਲ ਕਰ ਦੇ।
ਹਾਂਜੀ।
ਸਾਰਾ ਦਿਨ ਖਾਉਂ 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 ਉੱਥੇ ਹੀ ਥੁੱਕਦੀ ਰਹਿੰਦੀ ਆ। ਆਪ ਨੂੰ ਤਾਂ ਉਹਨੂੰ ਬਿਮਾਰੀ ਲੱਗੀ ਲੱਗੀ, ਨਾਲ ਸਾਨੂੰ ਵੀ ਲਾਊਗੀ।
ਚੱਲ ਮੈਂ ਕਰਦਾ ਉਹਦਾ ਕੋਈ ਹੱਲ।
ਕਰਦਾ ਨਹੀਂ, ਇੱਕ ਅੱਧੇ ਦਿਨ 'ਚ ਜਾਂ ਅੱਜ ਹੀ ਉਹਦਾ ਕੋਈ ਹੱਲ ਕਰ।
ਚੱਲ ਕਰਦਾ ਮੈਂ। ਬੇਬੇ ਉੱਪਰ ਉੱਠ,
ਕੀ ਗੱਲ ਆ ਪੁੱਤ?
ਤੇਰੇ ਕਰਕੇ ਨਾ ਸਾਡੇ ਘਰ 'ਚ ਕਲੇਸ਼ ਪਈ ਜਾਂਦਾ, ਠੀਕ ਹੈ? ਹੁਣ ਤੂੰ ਸਾਰਾ ਦਿਨ ਇੱਥੇ ਖਾਉਂ ਖਾਉਂ ਕਰੀ ਜਾਂਦੀ ਆਹ ਦੇਖ ਇੱਥੇ ਹੀ ਥੁੱਕ ਥੁੱਕ ਕੇ ਬੁਰਾ ਹਾਲ ਕਰੀ ਜਾਂਦੀ। ਮੇਰਾ ਛੋਟਾ ਜਿਹਾ ਜਵਾਕ ਹੈ, ਜੇ ਕੱਲ੍ਹ ਨੂੰ ਉਹਨੂੰ ਕੋਈ ਗੱਲਬਾਤ ਹੋ ਗਈ ਕੌਣ ਜ਼ਿੰਮੇਵਾਰ ਉਹਦਾ ਹੈਂ? ਆ ਜਾ ਤੈਨੂੰ ਮੈਂ ਗੁਰਦੁਆਰੇ ਛੱਡ ਕੇ ਆਵਾਂ, ਸਾਡੇ ਤੋਂ ਨਹੀਂ ਹੁਣ ਸੇਵਾ ਹੁੰਦੀ ਤੇਰੀ।
ਵੇ ਪੁੱਤ, ਇੰਨੀ ਔਖੀ ਹੋ ਕੇ ਤੈਨੂੰ ਪਾਲਿਆ ਤਾਂ ਮੈਨੂੰ ਨਹੀਂ ਸੀ ਪਤਾ ਵੀ ਤੂੰ ਮੈਨੂੰ ਔਖਾ ਨਾ ਪਾਲਿਆ ਕਿ ਆਹ ਮੁੱਲ ਦੇਂਗਾ ਮੈਨੂੰ।
ਉਹ ਬੇਬੇ ਹੁਣ ਕਰੀਏ ਵੀ ਕੀ, ਅਸੀਂ ਮਜਬੂਰ ਹਾਂ। ਆ ਜਾ ਉੱਠ ਉੱਪਰ,
ਚੱਲ ਪੁੱਤ, ਛੱਡਿਆ ਜਿੱਥੇ ਛੱਡ ਕੇ ਆਉਣਾ।
ਆ ਜਾ ਬੇਬੇ।
ਵੇ ਪੁੱਤ, ਮੈਂ ਤਾਂ ਤੇਰੇ ਮਗਰ ਲੱਗ ਕੇ ਮੇਰੇ ਲਾਡੀ ਪੁੱਤ ਨੂੰ ਵੀ ਘਰੋਂ ਕੱਢਤਾ। ਉਹਨੇ ਕਦੇ ਮੈਨੂੰ ਐਂ ਤਾਂ ਨਹੀਂ ਆਖਿਆ ਸੀ।
ਉਹ ਉਹ ਬੇਬੇ ਹੁਣ ਮੈਥੋਂ ਨਹੀਂ ਹੁੰਦਾ ਇਹ ਕੰਮ, ਠੀਕ ਹੈ ਨਾ? ਤੂੰ ਲਾਡੀ ਨੂੰ ਬੁਲਾ ਲਈ ਆਪਦੇ ਨੂੰ।
ਯਾਰ ਲੱਗ ਲੱਗਦੀ ਤਾਂ ਬੇਬੇ ਹੀ ਆ। ਬੇਬੇ, ਬੇਬੇ ਤੂੰ
ਹਾਂ ਪੁੱਤ।
ਕੀ ਹੋ ਗਿਆ ਬੇਬੇ?
ਪੁੱਤ, ਮੈਨੂੰ ਇੰਦਰ ਨੇ ਘਰੋਂ ਕੱਢਤਾ। ਉਹਦੇ ਘਰ ਵਾਲੀ ਕਹਿੰਦੀ ਤੂੰ ਖੰਘਦੀ ਥੁੱਕਦੀ ਬਾਹਲਾ, ਸਾਡੇ ਜਵਾਕਾਂ ਨੂੰ ਬਿਮਾਰੀ ਲੱਗ ਜੂ। ਮੈਂ ਤਾਂ ਉਹਦੇ ਪਿੱਛੇ ਲੱਗ ਕੇ ਤੈਨੂੰ ਘਰੋਂ ਕੱਢਤਾ ਸੀ ਪੁੱਤ, ਮੈਨੂੰ ਮਾਫ ਕਰੀ, ਮੈਥੋਂ ਗਲਤੀ ਹੋ।
ਚੱਲ ਮਾਤਾ, ਜੇ ਤੂੰ ਮੇਰੇ ਨਾਲ ਮਤਰੇਆਂ ਵਾਲਾ ਕੰਮ ਕੀਤਾ, ਪਰ ਮੈਂ ਨਹੀਂ ਇਹੋ ਜਿਹੀ ਕੋਈ ਸੋਚੀ ਸੀ। ਤੂੰ ਮੇਰੇ ਨਾਲ ਚੱਲ।